ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫੇਰ ਇੱਕ ਨਵੀਂ ਜਿਹੀ ਵੀਡੀਓ ਲੈ ਕੇ ਆਈ ਹਾਂ। ਛੋਟੀ ਜਿਹੀ ਟ੍ਰਿਕ ਏ, ਹੋ ਸਕਦਾ ਤੁਹਾਨੂੰ ਪਸੰਦ ਆਵੇ। ਇਹ ਮੈਂ ਤੁਹਾਨੂੰ ਅੱਜ ਬਾਂਹ ਜੜਨੀ ਸਿਖਾਵਾਂਗੀ ਕਿ ਬਾਂਹ ਆਪਾਂ ਕਿਵੇਂ ਜੜਨਾ ਏ। ਵੈਸੇ ਤਾਂ ਸਭ ਨੂੰ ਪਤਾ ਹੀ ਹੁੰਦਾ ਏ, ਤੇ ਇੱਕ ਮੇਰਾ ਛੋਟਾ ਜਿਹਾ ਉਪਰਾਲਾ ਏ ਦੱਸਣ ਦਾ। ਇਹ ਮੈਂਨੇ ਬਾਜੂ ਪਹਿਲਾਂ ਹੀ ਤਿਆਰ ਕੀਤੀ ਹੋਈ ਹੈ ਸਾਰੀ ਪ੍ਰੋਪਰ। ਇਹਦੀ ਫਿਟਿੰਗ ਮੈਂਨੇ ਉੱਪਰੋਂ ਲਈ ਹੈ 8.5 ਇੰਚ। ਇਹ ਮੂਹਰਲੀ ਕਾਟ ਪਾ ਕੇ ਬਾਂਹ ਦੀ ਤੇ ਮੈਂਨੇ 8.5 ਇੰਚ ਤਿਆਰ ਕੀਤੀ ਏ। ਤੇ ਸ਼ਰਟ ਦੀ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਸੇਮ ਬਾਂਹ ਮੂਹਰਲੀ ਕਾਟ ਪਾ ਕੇ ਫਿਟਿੰਗ ਦਾ ਨਿਸ਼ਾਨ ਲਾ ਕੇ 8.5 ਇੰਚ ਆਪਣੀ ਪੂਰੀ ਤਿਆਰ ਆਈ ਏ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਕਿਵੇਂ ਜੜਨੀ ਏ। ਜਿਵੇਂ ਇਹ ਮੈਂਨੇ ਸ਼ਰਟ ਰੱਖੀ ਹੋਈ ਹੈ ਪੁੱਠੀ ਕਰਕੇ ਸ਼ਰਟ ਰੱਖੀ ਤੇ ਬਾਂਹ ਆਪਾਂ ਨੇ ਸਿੱਧੀ ਰੱਖਣੀ ਏ। ਤੇ ਇਹ ਕਾਟ ਵਾਲਾ ਪਾਸਾ ਉੱਪਰ ਕਰਕੇ ਆਪਾਂ ਨੇ ਤੇ ਇਹ ਵੀ ਕਾਟ ਵਾਲਾ ਪਾਸਾ ਉੱਪਰ ਕਰਨਾ ਏ। ਤੇ ਆਹ ਜਿਹੜੀ ਚੀਜ਼ ਉੱਪਰ ਆਪਣੇ ਉੱਪਰਲਾ ਹਿੱਸਾ ਹੁੰਦਾ, ਇੱਥੇ ਹਲਕਾ ਜਿਹਾ ਕੱਟ ਬਰਾਬਰ ਕਰਕੇ ਨੀਚੋਂ ਸਿਉਣ ਤੋਂ ਲੈ ਕੇ ਉੱਪਰ ਤੱਕ ਹਲਕਾ ਜਿਹਾ ਕੱਟ ਪਾਉਣਾ ਏ, ਤਾਂ ਕਿ ਇਹ ਆਪਣਾ ਉੱਪਰਲੀ ਗਲੇ ਵਾਲੀ ਸਿਉਣ ਜਿਹੜੀ ਹੁੰਦੀ ਏ ਮੋਢੇ ਵਾਲੀ, ਉਹਦੇ ਨਾਲ ਜੁੜ ਜੇ। ਤੇ ਹੁਣ ਆਪਾਂ ਇਸ ਤਰ੍ਹਾਂ ਆਪਾਂ ਨੇ ਬਾਂਹ ਨੂੰ ਵਿੱਚ ਪਾ ਕੇ ਤੇ ਇਸ ਤਰ੍ਹਾਂ ਇਸ ਨੂੰ ਕਾਟ ਦੇ ਨਾਲ ਜੋੜਨਾ ਹੈ ਬਿਲਕੁਲ। ਤੇ ਆਪਾਂ ਦੋਨੋਂ ਪੀਸਾਂ ਨੂੰ ਸਿਉਣਾ ਨੂੰ ਸਿਉਣ ਦੇ ਨਾਲ ਜੋੜ ਕੇ ਤੇ ਉਂਗਲ ਦੀ ਮਦਦ ਨਾਲ ਆਪਾਂ ਫਿੰਗਰ ਦੇ ਨਾਲ ਇਸ ਨੂੰ ਇਸ ਤਰ੍ਹਾਂ ਰਾਊਂਡ ਕਰਨਾ ਹੈ ਜੀ। ਕਈ ਵਾਰੀ ਹੁੰਦਾ ਕਿ ਆਪਾਂ ਇਹ ਸਿੱਧਾ ਹੀ ਲਾ ਦਿੰਦੇ ਹਾਂ ਤੇ ਉਹ ਬਾਂਹ ਦੇ ਵਿੱਚ ਬਲ ਪੈਣ ਲੱਗ ਜਾਂਦਾ। ਇਹ ਹਲਕਾ ਜਿਹਾ ਥੋੜ੍ਹਾ ਜਿਹਾ ਘੁਮਾ ਕੇ ਬਾਂਹ ਨੂੰ, ਕੱਪੜੇ ਨੂੰ ਫਾਲਤੂ ਨੂੰ ਜਿਹੜਾ ਫਿਟਿੰਗ ਵਾਲਾ ਏ ਉਹਨੂੰ ਥੋੜ੍ਹਾ ਜਿਹਾ ਐਵੇਂ ਰੋਲ ਜਿਹਾ ਬਣਾ ਕੇ ਫੋਲਡ ਕਰਕੇ ਤੇ ਆਪਾਂ ਇਸ ਤਰ੍ਹਾਂ ਬਰਾਬਰ ਰੱਖਣਾ ਏ। ਤੇ ਆਪਾਂ ਮਸ਼ੀਨ 'ਤੇ ਇਸ ਦੀ ਸਿਉਣ ਲਗਾਵਾਂਗੇ। ਇਹ ਸਿਰਫ ਇੱਕ ਪੈਰ ਤੋਂ ਲੈ ਕੇ ਪੈਰ ਦੀ ਤੇ ਆਪਾਂ ਨੇ ਸਿਉਣ ਲਾਣੀ ਏ, ਤੇ ਪੈਰ ਦੀ ਹੁਣ ਥੋੜ੍ਹੀ ਜਿਹੀ ਆਪਾਂ ਨੇ ਰੱਖਣੀ ਏ, ਇੱਧਰਲੀ ਸਾਈਡ 'ਤੇ ਰੱਖਣੀ ਏ ਕੱਪੜਾ। ਤੇ ਆਪਾਂ ਨੇ ਹਲਕੇ ਜਿਹੀ ਬੈਕ ਸਾਈਡ ਵਾਲੇ ਹੱਥ ਪਿੱਛੋਂ ਆਪਾਂ ਨੇ ਹਲਕਾ ਜਿਹਾ ਹੀ ਖਿੱਚਣਾ ਏ, ਜ਼ਿਆਦਾ ਵੀ ਨਹੀਂ, ਹਲਕਾ ਜਿਹਾ ਬਸ ਪ੍ਰੈਸ ਦੀ ਤਰ੍ਹਾਂ ਖਿੱਚਣਾ ਏ। ਤੇ ਇਹ ਆਪਾਂ ਹੁਣ ਦੇਖ ਲੈਂਦੇ ਹਾਂ। ਪਹਿਲਾਂ ਆਪਾਂ ਨੇ ਇਹ ਦੇਖਣਾ ਹੈ ਕਿ ਆਪਣੀ ਇਹ ਜਿਹੜੀ ਕੱਟ ਪਾਇਆ ਸੀ ਆਪਾਂ ਨੇ ਪ੍ਰੋਪਰ ਨਾਲ ਹੈ। ਇਹ ਦੇਖੋ ਆਪਣਾ ਬਰਾਬਰ ਆ ਰਿਹਾ ਬਿਲਕੁਲ। ਇਹ ਜ਼ਰੂਰੀ ਹੈ, ਇਹ ਨਾ ਹੋਏਗਾ ਤੇ ਆਪਣੀ ਬਾਂਹ ਘੁੰਮਣ ਲੱਗ ਜੇਗੀ ਤੇ ਉਹਦੇ ਨਾਲ ਫਿਟਿੰਗ ਸੋਹਣੀ ਨਹੀਂ ਆਉਂਦੀ, ਫਿਰ ਆਪਣਾ ਗਲਾ ਵੀ ਬੈਕ ਸਾਈਡ ਜਾਣ ਲੱਗ ਜਾਂਦਾ ਉਹਦੇ ਨਾਲ ਇਸ ਤਰ੍ਹਾਂ। ਤੇ ਜਿਹੜੀ ਆਪਣੀ ਮੂਹਰਲੇ ਗਲੇ ਦੀ ਏ, ਇਹੀ ਜਿਹੜੀ ਇੱਕ ਪੱਟੀ ਹੋਏਗੀ ਉੱਪਰਲੀ, ਇਹ ਆਪਾਂ ਨੇ ਇੱਧਰਲੀ ਸਾਈਡ 'ਤੇ ਨਹੀਂ ਰੱਖਣੀ। ਜਿਹੜੀ ਪਿੱਛੇ ਆਪਣੇ ਆ ਆਪਾਂ ਨੇ ਜਿਹੜੀ ਰੇਬ ਲੀਰ ਲਾਈ ਹੁੰਦੀ ਹੈ ਬੈਕ ਸਾਈਡ ਵਾਲੇ ਗਲੇ ਦੀ, ਉੱਧਰਲੀ ਸਾਈਡ 'ਤੇ ਰੱਖਣੀ ਹੈ। ਇਹ ਮੋਢੇ ਵਾਲੀ ਜਿਹੜੀ ਆਪਣੀ ਸਿਉਣ ਲਾਈ ਹੁੰਦੀ ਹੈ ਗਲੇ ਨਾਲ ਅਟੈਚ ਕੀਤੀ ਹੁੰਦੀ ਹੈ ਦੋਨੇ ਗਲੇ। ਤੇ ਇਸ ਤਰ੍ਹਾਂ ਆਪਾਂ ਨੇ ਹਲਕੇ ਹਲਕੇ ਹੱਥਾਂ ਨਾਲ ਹੀ ਇਸ ਨੂੰ ਬਰਾਬਰ ਕਰੀ ਜਾਣਾ ਹੈ। ਜੇ ਮੇਰੇ ਸਿਖਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਦਾ ਹੈ ਤਾਂ ਪਲੀਜ਼ ਮੈਨੂੰ ਜ਼ਰੂਰ ਲਾਈਕ ਕਰ ਦਿਓ। ਪਿਛਲੀ ਵੀਡੀਓ ਨੂੰ ਤੁਸੀਂ ਮੈਨੂੰ ਬਹੁਤ ਸਪੋਰਟ ਦਿੱਤੀ ਤਾਂ ਮੈਨੂੰ ਬਹੁਤ ਖੁਸ਼ੀ ਹੋਈ, ਇਸੇ ਕਰਕੇ ਮੈंने ਦੂਸਰੀ ਵੀਡੀਓ ਵੀ ਜਲਦੀ ਹੀ ਤਿਆਰ ਕਰਤੀ। ਇਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਹਲਕੇ ਜਿਹੇ ਹੱਥਾਂ ਨਾਲ ਖਿੱਚ ਕੇ ਤੇ ਆਪਾਂ ਨੇ ਜਿਹੜੀ ਸਿਉਣ ਲਾਣੀ ਹੈ, ਸਿਉਣ ਲਾਈ ਸੀ ਆਪਾਂ ਨੇ ਜਿਹੜੀ, ਉਸ ਤੋਂ ਥੋੜ੍ਹੀ ਜਿਹੀ ਅੱਗੇ ਲੈ ਜਾਣਾ ਹੈ ਆਪਾਂ ਨੇ, ਉੱਥੋਂ ਬੰਦ ਨਹੀਂ ਕਰਨਾ। ਥੋੜ੍ਹੀ ਜਿਹੀ ਅੱਗੇ ਸਿਉਣ ਲਗਾ ਕੇ ਤੇ ਥੋੜ੍ਹਾ ਜਿਹਾ ਹੋਰ ਉੱਪਰ ਨੂੰ ਲਿਜਾ ਕੇ ਆਪਾਂ ਬਾਹਰ ਕੱਢ ਦੇਣਾ ਕੱਪੜਾ, ਇਸ ਤਰ੍ਹਾਂ ਜੀ। ਇਹ ਆਪਣੀ ਬਿਲਕੁਲ ਬਰਾਬਰ ਆ ਰਹੀ ਏ। ਜੇ ਤੁਸੀਂ ਪੂਰੇ ਹੀ ਰੱਖੋਗੇ, ਜਿਵੇਂ ਬਾਂਹ ਵੀ ਉਨੀ ਤੇ ਓਨੀ ਹੀ ਕਮੀਜ਼ ਦੀ, ਫਿਰ ਤੁਹਾਡੇ ਕਦੇ ਵੀ ਵਲ ਨਹੀਂ ਪਊਗਾ, ਵੱਧ ਘੱਟ ਨਹੀਂ ਆਊਗਾ ਕੱਪੜਾ। ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਵਾਂਗੇ। ਇਹ ਦੇਖੋ, ਇਹ ਆਪਣਾ ਇੱਥੋਂ ਤਰਪਾਈ ਕਰਕੇ ਬੈਕ ਸਾਈਡ ਜਾਊਗਾ। ਇਹ ਦੋਨੋਂ ਹਿੱਸੇ ਇੱਧਰਲੀ ਸਾਈਡ ਤੇ ਬੈਕ ਸਾਈਡ ਤੇ ਆ ਗਏ, ਮੂਹਰਲੇ ਪਾਸੇ ਨਹੀਂ ਆਣਗੇ। ਇਹ ਦੇਖੋ ਜੀ, ਆਪਣੀ ਬਹੁਤ ਹੀ ਸਹੀ ਤਰੀਕੇ ਨਾਲ ਤੇ ਆਪਣੀ ਬਹੁਤ ਹੀ ਫਿਨਿਸ਼ਿੰਗ ਨਾਲ ਬਾਂਹ ਲੱਗੀ ਏ। ਇਸ ਤਰ੍ਹਾਂ ਆਪਾਂ ਨੇ ਲਗਾਈ ਹੈ ਜੀ। ਇਹ ਬਿਲਕੁਲ ਬਰਾਬਰ ਆਈ ਹੈ, ਬਿਲਕੁਲ ਵਲ ਨਹੀਂ ਪੈਂਦਾ ਵਿੱਚ, ਝੋਲ ਨਹੀਂ ਪੈਂਦਾ ਜੀ। ਜੇ ਇਹ ਤਰੀਕਾ ਤੁਹਾਨੂੰ ਮੇਰਾ ਪਸੰਦ ਆਇਆ ਤਾਂ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਿਓ। ਇਹ ਦੇਖੋ, ਬੈਕ ਸਾਈਡ ਵੀ ਬਿਲਕੁਲ ਵਲ ਨਹੀਂ ਪੈਂਦਾ ਜੀ ਤੇ ਮੂਹਰੇ ਵੀ ਨਹੀਂ ਪੈਂਦਾ। ਇਹ ਮੇਰਾ ਛੋਟਾ ਜਿਹਾ ਤਰੀਕਾ ਹੈ ਜੀ। ਜੇ ਵਧੀਆ ਲੱਗਿਆ ਤਾਂ ਤੁਹਾਨੂੰ ਪਤਾ ਹੀ ਹੈ ਜੀ, ਲਾਈਕ ਕਰ ਦਿਓ। ਹਾਂਜੀ, ਇਹ ਦੇਖੋ, ਦੋਨੋਂ ਪਾਸੇ ਸਾਈਡ ਬਰਾਬਰ ਹੈ ਜੀ। Thank you, ਧੰਨਵਾਦ ਜੀ।